ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਮਰਨ ਵਰਤ ਦਾ ਐਲਾਨ ਜਗਜੀਤ ਡੱਲੇਵਾਲ ਦੇ ਵੱਲੋਂ ਕਰ ਦਿੱਤਾ ਹੈ ਤੇ ਉੱਥੇ ਹੁਣ ਭੁੱਖ ਹੜਤਾਲ ਤੇ ਛੱਬੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਬੈਠਣਗੀਆਂ। ਤੇ ਜਿਸ ਦੇ ਵਿੱਚ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਲਗਾਤਾਰ ਤੇਰਾਂ ਫਰਵਰੀ ਤੋਂ ਕਿਸਾਨ ਜਥੇਬੰਦੀਆਂ ਧਰਨਾ ਪ੍ਰਦਰਸ਼ਨ ਲਗਾਈ ਬੈਠੀਆਂ ਨੇ ਤੇ ਜਿਸ ਦੇ ਦੌਰਾਨ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਜਗਜੀਤ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦੋਵੇਂ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਜਿਹੜਾ ਕਿ ਭੁੱਖ ਹੜਤਾਲ ਨੂੰ ਵੀ ਲੈ ਕੇ ਐਲਾਨ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਜਗਜੀਤ ਡੱਲੇਵਾਲ ਦਾ ਹੋਰ ਕੀ ਕਹਿਣਾ।
ਤੇਰਾਂ ਫਰਵਰੀ ਤੋਂ ਆਪਾਂ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਉੱਤੇ ਪੂਰੀ ਤਰ੍ਹਾਂ ਪੀਸਫੁਲੀ ਅੰਦੋਲਨ ਕਰ ਰਹੇ ਹਾਂ ਤੇ ਹੁਣ ਉਸ ਅੰਦੋਲਨ ਨੂੰ ਤੇਜ਼ ਕਰਨ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਨੇ ਇੱਕ ਸਾਂਝੇ ਤੌਰ ਦੇ ਉੱਤੇ ਐਲਾਨ ਕੀਤਾ ਹੈ ਕਿ ਖਨੌਰੀ ਬਾਰਡਰ ਦੇ ਉੱਤੇ ਛੱਬੀ ਨਵੰਬਰ ਤੋਂ ਮਰਨ ਵਰਤ ਸ਼ੁਰੂ ਕਰੇਗਾ ਹੋਏਗਾ। ਔਰ ਉਹ ਜਿਹੜਾ ਮਰਨ ਵਰਤ ਹੈ, ਉਹ ਕੋਈ ਐ ਨਹੀਂ ਹੈ ਕਿ ਬਈ ਕੋਈ ਇੱਕ ਆਗੂ ਦੀ ਮੌਤ ਹੋ ਗਈ ਤਾਂ ਮਰਨ ਵਰਤ ਖਤਮ ਹੋ ਜਾਏਗਾ। ਅਗਰ ਇੱਕ ਆਗੂ ਦੀ ਮੌਤ ਹੁੰਦੀ ਹੈ ਸਰਕਾਰਾਂ ਦੀ ਬੇਰੁਖੀ ਕਰਕੇ, ਕਿਉਂਕਿ ਸਾਨੂੰ ਪਤਾ ਹੈ ਕਿ ਪਿਛਲੇ ਲੰਬਾ ਸਮੇਂ ਤੋਂ ਆਪਾਂ ਇਸ ਗੱਲ ਨੂੰ ਜਾਣਦੇ ਹਾਂ ਕਿ ਇਹ ਕੇਂਦਰ ਦੀ ਸਰਕਾਰ ਕਿਸ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ, ਕਿਹੋ ਜਿਹਾ ਨੇਚਰ ਹੈ, ਕਿਹੋ ਜਿਹਾ ਸੁਭਾਅ ਹੈ। ਸੋ ਸਭ ਨੂੰ ਧਿਆਨ 'ਚ ਰੱਖਦਿਆਂ ਇਹ ਫੈਸਲਾ ਲਿਆ ਗਿਆ ਕਿ ਅਗਰ ਇੱਕ ਥਾਂ ਦੇ ਉੱਤੇ ਇੱਕ ਆਗੂ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਤੇ ਅਗਲੇ ਪਾਸੇ ਅਗਲਾ ਆਗੂ ਬੈਠੇਗਾ। ਅਗਰ ਉਹਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਅਗਲਾ ਆਗੂ ਬੈਠੇਗਾ, ਅਗਰ ਉਹਦੀ ਮੌਤ ਹੋ ਜਾਂਦੀ ਤਾਂ ਉਸ ਤੋਂ ਅਗਲਾ ਆਗੂ ਬੈਠੇਗਾ। ਸਵਾਲ ਇਹ ਹੈ ਕਿ ਇਹ ਜਦੋਂ ਅਸੀਂ ਐਲਾਨ ਕੀਤਾ ਹੈ ਤਾਂ ਬਹੁਤ ਸਾਰੇ ਪੱਤਰਕਾਰਾਂ ਦੇ ਸਵਾਲ ਆਏ, ਉਹਨਾਂ ਦੀ ਮੰਗ ਆਈ, ਉਹਨਾਂ ਨੇ ਸਾਡੇ ਤੋਂ ਪੁੱਛਿਆ ਕਿ ਵੀ ਇਹ ਇੰਨਾ ਸਖਤ ਐਕਸ਼ਨ ਕਿਉਂ ਲੈਣਾ ਪਿਆ, ਕਿਉਂ, ਕੀ ਕਾਰਨ ਹੈ? ਇਹ ਜਿਹੜੀ ਤੁਹਾਡੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਮੰਗ ਹੈ, ਇਹਦਾ ਆਮ ਲੋਕਾਂ ਨੂੰ ਕੀ ਫਾਇਦਾ ਹੋਏਗਾ? ਕੱਲੇ ਕੀ ਇਹ ਕੱਲੇ ਕਿਸਾਨਾਂ ਨਾਲ ਰਿਲੇਟਡ ਹੈ? ਸਵਾਲ ਇਸ ਗੱਲ ਨੂੰ ਜਾਣਨ ਦੀ ਲੋੜ ਹੈ ਜਿਹੜਾ ਆਮ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਜਾਂਦਾ ਹੈ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹਣਾ ਕਿ ਇੰਨਾ ਸਖਤ ਐਕਸ਼ਨ ਕਿਉਂ ਲੈਣਾ ਪਿਆ ਹੈ? ਉਹ ਦੋਸਤੋ ਇਸ ਲਈ ਲੈਣਾ ਪਿਆ ਹੈ ਕਿ ਆਪਾਂ ਜੋ ਦੇਖ ਰਹੇ ਹਾਂ, ਪਿੱਛੇ ਰਿਪੋਰਟਾਂ ਜੋ ਨਿਕਲ ਕੇ ਆਈਆਂ ਨੇ, ਉਹ ਅਜਿਹੀਆਂ ਰਿਪੋਰਟਾਂ ਆਈਆਂ ਕਿ ਕਿਸਾਨ ਦੇ ਘਰੇ ਜਨਮ ਲੈਣ ਵਾਲਾ ਹਰ ਬੱਚਾ ਉਹ ਕਰਜ਼ੇ 'ਚ ਜਨਮ ਲਏਗਾ, ਕਰਜ਼ੇ 'ਚ ਪਲੇਗਾ ਤੇ ਕਰਜ਼ਾ ਹੀ ਉਹਦੀ ਮੌਤ ਦਾ ਕਾਰਨ ਬਣੇਗਾ, ਇਹ ਕਿਹਾ ਗਿਆ।
ਹੁਣ ਇਹ ਕੀ ਹੈ, ਸੱਚ ਹੈ? ਇਹਨਾਂ ਰਿਪੋਰਟਾਂ 'ਚ ਕਿੰਨਾ ਕੁ ਦਮ ਹੈ? ਤਾਂ ਉਹ ਅਗਰ ਅਸੀਂ ਪੜਚੋਲ ਕਰਦੇ ਹਾਂ ਪਿਛਲੇ ਲੰਘੇ ਸਮੇਂ ਤੋਂ ਤੇ ਆਉਣ ਵਾਲੇ ਸਮੇਂ ਦੇ ਬਾਰੇ ਚ, ਮਣ ਦਾਣੇ ਕੱਢਦੇ ਸੀ ਕਿੱਲੇ ਚੋਂ, ਸਾਲ ਦੀ ਇੱਕ ਫਸਲ ਕੱਢਦੇ ਸੀ, ਲੇਕਿਨ ਸਾਡੇ ਦਾਦੇ ਪੜਦਾਦੇ ਕਰਜ਼ਾਈ ਨਹੀਂ ਸੀ। ਇੱਥੇ ਆ ਕੇ ਕੋਈ ਕਹਿ ਸਕਦਾ ਹੈ ਕਿ ਜੀ ਦਾਦੇ ਪੜਦਾਦੇ ਕਰਜ਼ਾਈ ਇਸ ਕਰਕੇ ਨਹੀਂ ਸੀ ਕਿ ਉਹ ਖਰਚਾ ਨਹੀਂ ਕਰਦੇ ਸੀ, ਤੇ ਅੱਜ ਉਹਨਾਂ ਦੀ ਜਿਨ੍ਹਾਂ ਦੇ ਜਿਹੜੇ ਜਿਨ੍ਹਾਂ ਦੀ ਮੈਂ ਅੱਗੇ ਗੱਲ ਕਰਨੀ ਹੈ, ਉਹਨਾਂ ਤੇ ਦੋਸ਼ ਦਿੱਤਾ ਜਾ ਸਕਦਾ ਕਿ ਸ਼ਾਇਦ ਇਹ ਖਰਚੇ ਜ਼ਿਆਦਾ, ਹਫਤਾ ਦਸ ਦਸ ਦਿਨ ਬਰਾਤਾਂ ਬੈਠੀਆਂ ਰਹਿੰਦੀਆਂ ਸੀ। ਅੱਜ ਜਿੰਨਾ ਬ੍ਰਾਹਮਣ ਦਾ ਟੋਟਲ ਖਰਚਾ ਆਉਂਦਾ ਹੈ, ਓਨੇ ਰੁਪਈਏ ਉਸ ਵੇਲੇ ਉਹਨਾਂ ਜਿਹੜੀਆਂ ਜਿਹੜੀਆਂ ਬਰਾਤਾਂ ਆਉਂਦੀਆਂ ਸੀ, ਜਿਹੜੀਆਂ ਘੋੜੀਆਂ ਤੇ ਆਉਂਦੀਆਂ ਸੀ, ਜਿਹੜੇ ਊਂਠਾਂ ਤੇ ਆਉਂਦੀਆਂ ਸੀ, ਉਹਨਾਂ ਨੂੰ ਖਾਦ ਖੁਰਾਕ ਦਾ ਓਨੇ ਰੁਪਈਏ ਖਰਚ ਹੁੰਦੇ ਸੀ। ਇਹ ਹੁੰਦਾ ਰਿਹਾ, ਇਹ ਵੀ ਕਾਰਨ ਨਹੀਂ। ਕੁਝ ਕਹਿ ਦਿੰਦੇ ਨੇ ਗੱਡੀਆਂ ਲੈ ਲਈਆਂ ਮਹਿੰਗੀਆਂ, ਤੇ ਉਸ ਵੇਲੇ ਦੇ ਇੱਕ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਹੁਣ ਫੈਕਟ ਹੈ, ਪੁੱਛੋ ਬਜ਼ੁਰਗਾਂ ਨੂੰ ਕਿ ਉਸ ਵੇਲੇ ਸਾਡੇ ਦਾਦਿਆਂ ਕੋਲ, ਸਾਡੇ ਪੜਦਾਦਿਆਂ ਕੋਲ ਗੱਡੀਆਂ ਭਾਵੇਂ ਨਹੀਂ।